ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਸਕਰਨ ਆ ਗਿਆ ਸਕੂਲੋਂ ਤੇ ਆਪਾਂ ਇੱਥੇ ਲੱਗੇ ਹੋਏ ਸੀਗੇ ਚਾਹ ਬਣਾਉਣ। ਦੋ ਵੱਜ ਚੁੱਕੇ ਨੇ ਤੇ ਰੋਟੀ ਮੈਂ ਇਹਨਾਂ ਦੀ ਪਕਾ ਕੇ ਰੱਖਤੀ। ਡੇਢ ਵਜੇ ਲੱਗ ਗਈ ਸੀਗੀ ਅੱਜ ਰੋਟੀ ਲਾਉਣ, ਉਹ ਮੈਂ ਲਾ ਕੇ ਰੱਖਤੀ ਤੇ ਹੁਣ ਚਾਹ ਧਰੀ ਹੋਈ ਆ। ਲਾਈਟ ਹੈ ਨਹੀਂ ਗੀ, ਸਵੇਰ ਦੀ ਉਹ ਭੱਜੀ ਹੋਈ ਆ, ਇਨਵਰਟਰ ਹੀ ਚੱਲ ਰਿਹਾ ਬਸ। ਇੰਨਾ ਜ਼ਿਆਦਾ ਸੇਕ ਮਾਰ ਰਿਹਾ ਏ, ਕਮਰਿਆਂ 'ਚੋਂ ਵੀ ਭਖ ਗਏ ਛੱਤਾਂ ਤੇ ਧੁੱਪ ਧੁੱਪਾਂ ਵੀ ਬਹੁਤ ਜ਼ਿਆਦਾ, ਬਾਹਰ ਬਾਹਰ ਵੀ ਭਖੇ ਪਏ ਨੇ ਕਮਰੇ।
ਹਾਂ ਵੀ ਮੁੰਡੇ
ਤੇ ਸਹਿਜਪ੍ਰੀਤ ਵੀ ਆ ਗਿਆ ਤੇ ਹੁਣੇ ਆਇਆ ਥੱਲੇ, ਪਤਾ ਨਹੀਂ ਉਹਦੇ ਦੋਸਤ ਨਾਲ ਖੜਾ ਗੱਲਾਂ ਕਰ ਰਿਹਾ ਸੀਗਾ। ਗਰਮੀ, ਹਾਂ ਪਾਣੀ ਪਾਇਆ।
ਪਾਣੀ ਠੰਡਾ ਭਰਿਆ ਹੁਣ।
ਗਰਮੀ ਬਹੁਤ ਜ਼ਿਆਦਾ ਹੈ ਨਾ। ਕੀ ਸੀਰੀਅਸ ਮੈਟਰ ਤੇ ਗੱਲਾਂ ਚੱਲ ਰਹੀਆਂ ਸੀ ਤੁਹਾਡੀਆਂ। ਲਾਈਟ ਅੱਜ ਤਾਂ ਹੈ ਨਹੀਂ ਸੀਗੀ ਸਕੂਲੇ, ਫਿਰ ਪੱਖੇ ਚੱਲਦੇ ਤੇ ਕਾਹਦੇ ਉੱਤੇ?
ਠੀਕ ਲੜ
ਆਪਣੇ ਤਾਂ ਹੈ ਨਹੀਂ ਲਾਈਟ, ਕਿੱਥੇ ਹੈ?
ਲਾਈਟ ਨੂੰ ਹੀ ਮਾਰੀ ਜਾਂਦਾ। ਹੈਗੀ ਲਾਈਟ?
ਹੈਂ?
ਹੈਗੀ ਨਹੀਂ ਗੀ।
ਹਾਂ, ਲਾਈਟ ਹੈ ਹੀ ਨਹੀਂ। ਤਾਂ ਨਹੀਂ ਪੀਣਾ ਪੁੱਤ ਪਾਣੀ?
ਤੇ ਮੈਂ ਤੁਰ ਕੇ ਆਇਆ।
ਹੂੰ ਕਿਉਂ?
ਸਾਈਕਲ ਹੀ ਪੈਂਚਰ ਹੋ ਗਈ।
ਤਾਂ ਹੀ ਇੰਨਾ ਚਿਰ ਲੱਗ ਗਿਆ। ਕਹਿੰਦਾ ਵੀ ਮੇਰੀ ਸਾਈਕਲ ਹੀ ਪੈਂਚਰ ਹੋ ਗਈ, ਤੁਰ ਕੇ ਆਇਆ ਵਿਚਾਰਾ।
ਕਿਉਂ ਪੱਦ ਖਲਾਉਣਾ
ਕੱਚੇ ਰਾਹ ਆਇਆ ਮੈਂ, ਚੱਲ ਘੱਟ ਬਾ ਆ ਇੱਧਰ।
ਹਾਂ, ਤੁਰ ਕੇ ਆਇਆ। ਕਿਹੜੇ ਕੱਚੇ ਰਾਹ? ਤੁਰ ਕੇ ਆਇਆ?
ਹਾਂ, ਮੈਂ ਰਾਹ ਫਿਰ ਬਾਟ ਘੱਟ ਪੈ ਗਿਆ ਤਾਂ ਧੁੱਪਾਂ ਬਹੁਤ ਸੀ, ਛਾਵਾਂ ਇੱਧਰ ਆ ਗਈ ਬਾਹਰ।
ਉਹਨੂੰ।
ਅੱਛਾ, ਉੱਥੇ ਫਿਰ ਟੋਏ 'ਚ ਕਿਵੇਂ ਕੱਢੀ ਸਾਈਕਲ?
ਉਹ ਸਾਈਕਲ ਦਾ ਪੈਂਚਰ ਆ, ਦੂਜੀ ਦੀ ਘਰੇ ਖੜਾ ਜਾਂਦੇ।
ਅੱਛਾ, ਲੈ ਕੇ ਨਹੀਂ ਆਏ ਨਾਲ?
ਨਾ।
ਹੁਣ ਉੱਥੋਂ ਚੱਕ ਕੇ ਲੈ ਕੇ ਆਉਣੀ ਪੈਣੀ ਆ ਸ਼ਾਮ ਨੂੰ। ਹੈ, ਪੈਂਚਰ ਨਹੀਂ ਹੋਣੀ ਪੁੱਤ, ਕਈ ਵਾਰ ਹਵਾ ਨਹੀਂ।
ਹੋਰ ਕਿਆ।
ਇੰਨਾ ਨਹੀਂ ਤੇਰੇ ਮੁੰਡੇ ਦਾ ਦਿਮਾਗ ਚੱਲਣ ਲੱਗ ਗਿਆ, ਖੜਾ ਆਇਆ ਆ ਕਿਸੇ ਦੇ ਘਰ।
ਬਾਲ ਬਾਲ
ਹੋਰ ਅਕੜੀ ਸੀ ਆਉਣਾ ਫਿਰ ਬਹੁਤ ਔਖਾ ਸੀਗਾ।
ਬਾਲ ਬਾਲ ਫਿਰ ਟਿਊਬ ਪਾੜ ਜਾਣੀ।
ਹਾਂ, ਚਲੋ ਜੀ, ਮੈਂ ਨਾ ਚਾਹ
ਬਾ- ਬਾਲ ਚ ਹਵਾ ਨਿਕਲਦੀ ਹੈ। ਕੱਲ ਅਰਮਾਨ ਦੇ ਘਰੇ ਭਰੀ ਬਾਲ ਚ ਹਵਾ ਨਿਕਲਣ ਲੱਗ ਗਈ।
ਕਿਵੇਂ ਲਾ
ਓਏ ਭੈਣ ਚੋ, ਉਹ ਤੂੰ ਹੈ ਕੁਲਫੀ ਨੀ ਜਮਾਈ।
ਲਾਲ ਹੋਏ ਪਏ ਨੇ। ਮੈਂ ਨਾ ਚਾਹ ਪਾਣੀ ਦੇ ਦੋ, ਫਿਰ ਮਿਲਦੇ ਹਾਂ। ਲਓ ਜੀ, ਮੈਂ ਇੱਥੇ ਲੱਗੀ ਸੀਗੀ ਆਪਣੀ ਸੂਟ ਦੀ ਕਟਿੰਗ ਕਰਨ। ਸੂਟ ਤਾਂ ਵੈਸੇ ਮੈਂ ਕੱਟ ਲਿਆ ਸਾਰਾ ਹੀ, ਇੱਥੇ ਬਾਹਾਂ ਕਟਿੰਗ ਕਰਦੀ ਸੀਗੀ ਤੇ ਸਲਵਾਰ ਵੀ ਕੱਟ ਲਈ, ਕਮੀਜ਼ ਵੀ ਕੱਟ ਲਈ ਆ, ਬਾਹਾਂ ਦੀ ਕਟਾਈ ਕਰਨ ਲੱਗੀ ਸੀਗੀ। ਤੇ ਕਈ ਦਿਨ ਬਾਅਦ ਅੱਜ ਟਾਈਮ ਲੱਗਿਆ, ਮੈਂ ਕਿਹਾ ਚਲੋ ਅੱਜ ਕੱਟ ਲੈਂਦੇ ਆ। ਇੱਦਾਂ ਹੈ ਵੀ ਹੁਣ ਦੁਪਹਿਰੇ ਦੁਪਹਿਰੇ ਬਾਹਰ ਤਾਂ ਨਿਕਲ ਨਹੀਂ ਹੁੰਦਾ ਹੈਗਾ, ਧੁੱਪਾਂ 'ਚ ਕੋਈ ਕੰਮ ਨਹੀਂ ਹੁੰਦਾ ਹੈਗਾ ਬਾਹਰ। ਫਿਰ ਮੈਂ ਕਿਹਾ ਚਲੋ ਬੈਠੇ ਅੰਦਰ ਜਿੰਨਾ ਕੁ ਚਿਰ ਹੈ ਨਾ ਸਿਉਂ ਹੋਇਆ ਕਰੂਗਾ, ਸਿਉਂ ਲਿਆ ਕਰਾਂਗੇ। ਕੁਛ ਹੁਣ ਗਰਮੀ ਆ ਤੇ ਪੈ ਜਾ ਸੂਟ ਚਾਹੀਦੇ ਨੇ ਹੁਣ ਗਰਮੀ 'ਚ ਪਾਉਣ ਨੂੰ, ਗਰਮੀ ਵਾਲੇ ਸੂਟ ਆ ਇਹ। ਤੇ ਹੁਣ ਤਾਂ ਮੈਂ ਕਿਹਾ ਸਿਉਣਾ ਹੀ ਪੈਣਾ ਇਹ।
ਹੁਣ ਬਰੋਸ਼ੇ ਜਿਹੇ ਦੇ ਸੂਟ ਪਾਉਣੀ ਨੇ ਮੈਂ, ਗਰਮੀ 'ਚ ਵਧੀਆ ਲੱਗਦੇ ਨੇ, ਨਾਲ ਤਾਂ ਗਰਮੀ ਘੱਟ ਲੱਗਦੀ ਹੈ, ਕੰਮ ਵਧੀਆ ਹੋ ਜਾਂਦਾ ਪਾ ਕੇ। ਤੇ ਇਹਨਾਂ ਸੂਟਾਂ 'ਚ ਤਾਂ ਹੁਣ ਗਾਹਾਂ ਗਰਮੀ ਆਉਣ ਲੱਗ ਜਾਣੀ ਆ, ਫਿਰ ਇਹ ਨਹੀਂ ਪਿਆ ਕਰਨੇ ਹੈਗੇ, ਹੌਲੇ ਜਿਹੇ ਪਿਆ ਕਰਨੇ ਨੇ। ਇਹ ਸੂਟ ਆਪਣਾ ਬਰੋਸ਼ੇ ਦਾ ਸੀਗਾ, ਦੇਖ ਲਓ ਸਿਉਂ ਲਈਏ। ਮੈਂ ਕਿਹਾ ਵੀ ਮੂਹਰੇ ਬਹੁਤ ਗਰਮੀ ਹੋਰ ਵੀ ਜਿਹੜੇ ਹਿਸਾਬ ਨਾਲ ਹੁਣ ਪੈ ਰਹੀ ਆ, ਅੱਗੇ ਜਾ ਕੇ ਦੇਖ ਲਓ ਕਿੰਨੀ ਗਰਮੀ ਪੈਣੀ ਆ। ਹਾਲੇ ਵਿਸਾਖ ਚੱਲਦਾ, ਜੇਠ ਹਾੜ 'ਚ ਕਿੰਨੀ ਗਰਮੀ ਪਊਗੀ ਇਸ ਹਿਸਾਬ ਨਾਲ ਤਾਂ। ਹਾਲੇ ਵੀ ਤਪਦਾ ਬਾਹਰੋਂ। ਇੱਥੇ ਚਾਰ ਕੁ ਵਜੇ ਲੱਗੀ ਸੀਗੀ ਮੈਂ, ਪੌਣੇ ਪੰਜ ਦਾ ਟਾਈਮ ਹੋ ਗਿਆ ਸੂਟ ਕਟਿੰਗ ਕਰਦੇ ਨੂੰ। ਬਸ ਲਗਭਗ ਹੋ ਹੀ ਗਿਆ, ਇੱਕ ਬੈਲਟ ਰਹਿ ਗਈ ਕੱਟਣ ਤੋਂ, ਤੇ ਫਿਰ ਜਾਂਦੀ ਹਾਂ ਧਾਰਾਂ ਚੋਣੀਆਂ ਨੇ। ਹੁਣ ਥੋੜ੍ਹਾ ਲੇਟ ਹੀ ਲੱਗਦੀ ਹੁੰਦੀ ਆ। ਇੱਕ ਤਾਂ ਹੁਣ ਤਾਂ ਦੋਏ ਮੈਂ ਹਨਾ, ਦੋਏ ਧਾਰਾਂ ਨੇ ਚੋਣ ਨੂੰ, ਇੱਕ ਬੈੜੀ ਇੱਕ ਮੈਸ ਆ, ਛੇਤੀ ਚੋ ਹੋ ਜਾਂਦੀਆਂ ਨੇ। ਤੇ ਨਾਲੇ ਇੱਦਾਂ ਵੀ ਚਲੋ ਦੁੱਧ ਹੁਣ ਲੇਟ ਚੱਕਣ ਆਉਂਦੇ ਆ ਆਪਣਾ, ਕੰਮਾਂ ਕਾਰਾਂ 'ਚ ਉਹ ਵੀ ਬਿਜੀ ਨੇ, ਦੁੱਧ ਵਾਲੇ ਵੀ, ਤੇ ਦੋਜੀ ਆਪਣਾ ਲੇਟ ਆਉਂਦਾ, ਕਈ ਵਾਰ ਪੌਣੇ ਛੇ ਆਉਂਦਾ, ਕਈ ਵਾਰ ਸਾਢੇ ਪੰਜ, ਜਦ ਤੱਕ ਚੋ ਹੋ ਜਾਂਦੀਆਂ ਨੇ। ਬੈਲਟ ਨੂੰ ਸ਼ਾਇਦ ਜੋੜ ਪਊਗਾ, ਕੱਪੜਾ ਘੱਟ ਹੈ, ਜੋੜ ਪਾ ਕੇ ਬਣਾਵਾਂਗੇ ਬੈਲਟ, ਆਉਂਦੀ ਨਹੀਂ ਪੂਰੀ। ਫਿਰ ਜਦੋਂ ਨਾ ਸਲਵਾਰ ਸਿਲਾਈ ਕਰੂੰਗੀ ਉਦੋਂ ਹੀ ਜੋੜ ਪਾ ਲੂੰਗੀ ਇਹਨੂੰ ਕੱਟ ਕੇ, ਜਿੱਧਰ ਨੂੰ ਸਹੀ ਆਊਗਾ ਉੱਧਰ ਨੂੰ ਜੋੜ ਪਾ ਕੇ ਨਾ ਆਪਾਂ ਜੜ ਕੇ ਕੱਪੜਾ ਜੋੜ ਪਾ ਕੇ ਕਟਾਈ ਕਰ ਲਾਂਗੇ। ਬਸ ਜੀ ਹੁਣ ਮੈਂ ਜਾਂਦੀ ਹਾਂ ਧਾਰਾਂ ਚੋਨੀਆਂ ਜਾ ਕੇ, ਧਾਰਾਂ ਦਾ ਟਾਈਮ ਹੋ ਗਿਆ। ਰੱਖਦੀ ਇਹਨੂੰ ਚੱਕ ਕੇ, ਜੇ ਤਾਂ ਕੱਲ੍ਹ ਨੂੰ ਟਾਈਮ ਲੱਗੇ ਕੱਲ੍ਹ ਨੂੰ ਲੱਗ ਜਾਂਗੇ ਸਿਉਣ, ਦੇਖਦੇ ਹਾਂ ਕਦੋਂ ਲੱਗਦਾ। ਹੁੰਦਾ ਤਾਂ ਕਈ ਦਿਨ ਚ ਪੂਰਾ, ਪਹਿਲਾਂ ਮੈਂ ਸੂਟ ਕਈ ਦਿਨ ਚ ਪੂਰਾ ਕਰਿਆ, ਮਸਾਂ ਸਿਰੇ ਚੜ੍ਹਿਆ। ਤੇ ਇੱਕ ਲਾਈਟ ਚਲੇ ਜਾਂਦੀ ਆ, ਫਿਰ ਇਨਵਰਟਰ ਤੇ ਪੱਖੇ ਐਂ ਤਾਂ ਚੱਲੀ ਜਾਂਦੇ ਨੇ, ਪਰ ਸੇਕ ਮਾਰ ਲੱਗ ਜਾਂਦਾ। ਇੱਦਾਂ ਹੁੰਦਾ ਵੀ ਚਲੋ ਹੈ ਨਾ ਜੇ ਲਾਈਟ ਰਹੇ ਫਿਰ ਕੂਲਰ ਵਗੈਰਾ ਵੀ ਲੱਗ ਜਾਂਦਾ ਦਿਨੇ ਵੀ। ਹੁਣ ਪਾਣੀ ਪਾਇਆ ਕਰਾਂਗੇ ਕੂਲਰ 'ਚ, ਕੂਲਰ 'ਚ ਪਾਣੀ ਨਹੀਂ ਪਾਉਂਦੇ ਸੀਗੇ, ਉੱਦਾਂ ਹੀ ਲਾ ਲੈਂਦੇ ਸੀਗੇ, ਤੇ ਹੁਣ ਪਿਆ ਕਰੂਗਾ ਪਾਣੀ ਉਹ 'ਚ। ਚਲੋ ਜੀ ਚੱਲਦੇ ਹਾਂ ਹੁਣ ਆਪਾਂ ਧਾਰਾਂ ਚੋਂਦੇ ਹਾਂ।
ਇੱਕ ਨਾ ਭੈਣ ਪੁੱਛਦੀ ਸੀਗੀ, ਪ੍ਰੀਤ ਵੀਡੀਓ ਲਾਉਂਦੀ ਆਈਡੀ ਤੇ, ਤੇ ਉਹ ਕਹਿੰਦੇ ਸੀ ਤੁਸੀਂ ਫੀਡ ਕਿਹੜੀ ਪਾਉਂਦੇ ਹੋ? ਫੀਡ ਤਾਂ ਭੈਣੇ ਆਪਾਂ ਮੁੱਲ ਦੀ ਓ ਪਾਉਂਦੇ ਆ, ਵਾਲੀ ਗੋਲੀਆਂ ਵਾਲੀ ਹੈ ਤੇ ਮੁਸਕਾਨ ਕੰਪਨੀ ਦੀ ਫੀਡ ਹੈ ਇਹ। ਪਹਿਲਾਂ ਆਪਾਂ ਤਾਰਾ ਫੀਡ ਪਾਉਂਦੇ ਤੇ ਹੁਣ ਪਾਉਂਦੇ ਆ ਮੁਸਕਾਨ ਕੰਪਨੀ ਦੀ, ਬਦਲਤੀ ਫੀਡ ਵਧੀਆ ਹੈ ਵੈਸੇ, ਇਹੀ ਪਾਉਂਦੇ ਹੁੰਦੇ ਲਿਆ ਕੇ ਮੁੱਲ ਦੀ। ਅੱਛਾ ਚੱਲ।
ਲਓ ਜੀ, ਇੱਥੇ ਆਪਾਂ ਲੱਗੇ ਸੀਗੇ ਮੈਂਸ ਦੀ ਧਾਰ ਚੋਣ, ਅਤੇ ਮੈਂਸ ਦੀ ਧਾਰ ਚੋਣ ਤੋਂ ਬਾਅਦ ਹੀ ਗੈਂ ਦੀ ਧਾਰ ਚੋਵਾਂਗੇ। ਅਤੇ ਇੱਥੇ ਜਸਕਰਨ ਫਿਰ ਰਿਹਾ ਸੀਗਾ। ਇਹਨੂੰ ਮੈਂ ਕਿਹਾ ਸੀ, ਮੈਂ ਵੀ ਹਾਲੇ ਜਾਈ ਨਾ ਕਿਤੇ ਵੀ, ਧਾਰ ਚੋਣ ਤੋਂ ਬਾਅਦ ਫਿਰ ਵੀ ਮੈਨੂੰ ਤਸਲੇ ਚਕਾ ਕੇ ਦੇ ਜਾਈ ਗੋਹੇ ਦੇ। ਅਤੇ ਫਿਰ ਧਾਰਾਂ ਚੋਣ ਤੋਂ ਬਾਅਦ ਜੀ ਆਪਣਾ ਇਹੀ ਕੰਮ ਹੁੰਦਾ ਵੀ ਜਿਹੜਾ ਗੋਹੇ ਦੇ ਤਸਲੇ ਹੁੰਦੇ ਆ ਇੱਕ ਦੋ, ਉਹ ਚੱਕ ਕੇ ਸੁੱਟ ਦਿੰਦੇ ਹੁੰਦੇ ਆ। ਅੱਜ ਗੋਹਾ ਗੋਬਰ ਗੈਸ 'ਚ ਪਾਉਣਾ ਸੀਗਾ, ਇੱਥੇ ਨੇੜੇ ਹੀ ਅੰਦਰ ਹੀ ਪਾਉਣਾ ਸੀਗਾ ਅਤੇ ਘੋਲਣਾ ਘੋਲਣਾ ਸੀਗਾ। ਅਤੇ ਤਾਂ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਵੀ ਦੋ ਨੇ ਥੋੜ੍ਹੇ ਥੋੜ੍ਹੇ ਕਰਕੇ ਵੀ ਸਿੱਟ ਦਿੰਦੀ ਹਾਂ, ਮੈਨੂੰ ਚੁਕਾ ਦੀ। ਫਿਰ ਜਸਕਰਨ ਨੇ ਆਪਾਂ ਨੂੰ ਗੋਹਾ ਚੁਕਾਤਾ ਸੀਗਾ। ਬਾਕੀ ਜੀ ਹਾਲੇ ਆਪਣੇ ਪੱਲੜ ਅਤੇ ਪੇਟੀ ਬਾਹਰੇ ਪਈ ਆ, ਉਹ ਜਿਹਦੇ ਵਿੱਚ ਪੱਲੜ ਰੱਖਦੇ ਹੁੰਦੇ ਆ, ਉਹ ਤਾਂ ਪਈ ਆ ਹਾਲੇ ਵੀ ਆਪਾਂ ਨੂੰ ਕੋਈ ਕਹਿ ਗਿਆ ਸੀਗਾ, ਕਹਿੰਦੇ ਵੀ ਦੋ ਤੂੜੀ ਦੀਆਂ ਟਰਾਲੀਆਂ ਸਾਤੋਂ ਸੁਟਾ ਲਓ, ਕਿਉਂਕਿ ਜਿਹੜੇ ਫਿਰ ਚਲੋ ਹਾਲੇ ਹੈਗੀ ਆ ਜਗ੍ਹਾ, ਚੱਲ ਹੁਣ ਇੰਨੇ ਮਾਣ ਨਾਲ ਅਗਲਾ ਆਇਆ ਵੀ ਆ, ਚਲੋ ਫਿਰ ਅਸੀਂ ਕਿਹਾ ਚੱਲ ਵੀ ਸਿੱਟ ਦੀ। ਅਤੇ ਉਹਨਾਂ ਨੂੰ ਇਹ ਉਡੀਕਦੇ ਆ, ਤਾਂ ਕਰਕੇ ਹਾਲੇ ਪੱਲੜ ਨਹੀਂ ਚੱਕੇ ਹੈਗੇ। ਅਤੇ ਜਦੋਂ ਫਿਰ ਦੋ ਟਰਾਲੀਆਂ ਹੋਰ ਅੰਦਰ ਪੈ ਜਾਣਗੇ, ਉਸ ਤੋਂ ਬਾਅਦ ਇਹ ਪੱਲੜਾਂ ਦੀ ਤਹਿ ਮਾਰ ਕੇ ਰੱਖਾਂਗੇ। ਅਤੇ ਇੱਥੇ ਮੈਂ ਜਸਕਰਨ ਨਾਲ ਗੱਲਾਂ ਮਾਰ ਰਹੀ ਸੀਗੀ, ਨਾਲੇ ਨਾਲੇ ਚੱਕ ਰਹੇ ਸੀਗੇ ਗੋਹਾ। ਅਤੇ ਇਹ ਹੱਸਦਾ ਸੀ, ਕਹਿੰਦਾ ਮੰਮੀ ਚਕਾ ਵੀ ਹੋ ਜਾਊਗਾ। ਮੈਂ ਕਿਹਾ ਹਾਂ, ਤੂੰ ਜ਼ੋਰ ਲਾ ਦੀ ਵੀ ਥੋੜ੍ਹਾ ਜ਼ੋਰ ਨਾਲ ਚਕਾ ਦੀ ਤਸਲਾ। ਅਤੇ ਬਾਕੀ ਜੀ ਜਿਨ੍ਹਾਂ ਨੇ ਇੱਥੇ ਤੱਕ ਆਪਣੀ ਵੀਡੀਓ ਨੂੰ ਵਾਚ ਕਰ ਲਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਜਿਹੜੇ ਸਿਰਫ ਲਾਈਕ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਜਿਹੜੇ ਲਾਈਕ ਅਤੇ ਕਮੈਂਟ ਦੋਨੋਂ ਨਹੀਂ ਕਰਦੇ, ਸਿਰਫ ਆਪਣੀ ਵੀਡੀਓ ਨੂੰ ਵਾਚ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਆਪਣੀ ਸਪੋਰਟ ਬਣਾਈ ਰੱਖਿਓ ਅਤੇ ਚੈਨਲ ਨੂੰ ਹੈ ਨਾ ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਬਟਨ ਜ਼ਰੂਰ ਦਬਾ ਦਿਆ ਕਰੋ, ਤਾਂ ਜੋ ਆਪਣੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਸਕੇ। ਅਤੇ ਸਾਰਿਆਂ ਦੇ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ ਜੀ। ਇੱਥੇ ਆਪਣਾ ਗੋਹਾ ਚੱਕਿਆ ਗਿਆ, ਉਸ ਤੋਂ ਬਾਅਦ ਝਾੜੂ ਲਾ ਕੇ ਫਿਰ ਆਪਾਂ ਜਾਵਾਂਗੇ ਉੱਪਰਲੇ ਕੰਮ ਕਰਾਂਗੇ। ਅਤੇ ਬਸ ਇੱਥੇ ਥੋੜ੍ਹਾ ਜਿਹਾ ਹੀ ਰਹਿੰਦਾ ਆਪਣਾ ਕੰਮ। ਅਤੇ ਪਾਣੀ ਮੈਂ ਹਾਲੇ ਠਹਿਰ ਕੇ ਪਿਲਾਉਂਗੀ, ਪਾਣੀ ਪਸ਼ੂਆਂ ਨੇ ਨਹੀਂ ਪੀਣਾ ਹੈਗਾ। ਜਿੰਨਾ ਚਿਰ ਕੱਖ ਨਹੀਂ ਨਾ ਖੁਰਲੀ ਦੇ ਵਿੱਚੋਂ ਮੁੱਕਦੇ ਹੈਗੇ, ਉਨਾ ਚਿਰ ਪਾਣੀ ਨਹੀਂ ਪੀਂਦੀਆਂ ਹੈਗੀਆਂ। ਅਤੇ ਪਾਣੀ ਬਾਅਦ 'ਚ ਪਿਲਾਉਣ ਆਉਂਗੀ, ਫਿਲਹਾਲ ਗੋਹਾ ਚੱਕ ਕੇ ਆਪਾਂ ਚਲੇ ਜਾਵਾਂਗੇ। ਫਿਰ ਮੈਂ ਸਬਜ਼ੀ ਨੂੰ ਤੜਕਾ ਲਾਉਣਾ ਸੀਗਾ, ਸਬਜ਼ੀ ਬਣਾਉਣੀ ਆ। ਅਤੇ ਬਾਕੀ ਜੀ ਆਪਣੀ ਨਾ ਅੱਜ ਦੇ ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਥੋੜ੍ਹੀਆਂ ਜਿਹੀਆਂ ਵੀ ਪਸੰਦ ਆਉਂਦੀਆਂ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਅਤੇ ਕੋਈ ਵੀਡੀਓ ਦੇ ਵਿੱਚ ਗਲਤੀ ਹੋਈ ਕੋਈ ਸੁਝਾਅ ਵੀ ਦੇ ਦਿਆ ਕਰੋ ਜੀ, ਤਾਂ ਜੋ ਆਪਾਂ ਗਾਹਾਂ ਤੋਂ ਆਪਣੀ ਵੀਡੀਓ ਦੇ ਵਿੱਚ ਸੁਧਾਰ ਕਰ ਸਕੀਏ, ਜਿਹਦੇ ਨਾਲ ਆਪਣੀ ਵੀਡੀਓ ਹੋਰ ਵੀ ਵਧੀਆ ਬਣ ਸਕੇ। ਤਾਂ ਪਲੀਜ਼ ਜ਼ਰੂਰ ਦੱਸ ਦਿਆ ਕਰੋ। ਅਤੇ ਲਓ ਜੀ, ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰ ਰਹੇ ਹਾਂ, ਅਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਓਕੇ, ਬਾਏ ਬਾਏ। ਲਓ ਜੀ, ਇੱਥੇ ਆਹ ਸਹਿਜਪ੍ਰੀਤ ਬੰਨ੍ਹ ਲਿਆ ਸੀਗਾ ਜਸਕਰਨ ਦੇ ਦਮਾਲਾ। ਹੁਣ ਇਹਨਾਂ ਨੇ ਖੇਲਣ ਜਾਣਾ ਸੀਗਾ ਗਰਾਊਂਡ ਦੇ ਵਿੱਚ, ਤਾਂ ਕਰਕੇ ਫਿਰ ਜਸਕਰਨ ਕਹਿੰਦਾ ਵੀ ਮੇਰੇ ਵਾਲਾਂ ਦੇ ਉੱਤੇ ਆਹ ਬੰਨ੍ਹ ਦੇ, ਮੇਰੇ ਵਾਲ ਜਿਹੇ ਖਿੰਡੇ ਹੋਏ ਨੇ। ਇਹਨੂੰ ਇੱਦਾਂ ਰਹਿੰਦਾ ਵੀ ਮੇਰੇ ਵਾਲ ਖਿੰਡੇ ਹੋਏ ਨੇ, ਤਾਂ ਕਰਕੇ ਬਣਾ ਰਿਹਾ ਸੀਗਾ ਇੱਥੇ। ਹੁਣ ਖੇਲਣ ਜਾਣਗੇ।